ਸਤਿ ਸ਼੍ਰੀ ਅਕਾਲ ਦੋਸਤੋ, Alfaaz ਦੇਖ ਰਹੇ ਹੋ, ਮੈਂ ਹਾਂ ਵਿਕਰਮਜੀਤ ਸਿੰਘ ਬਾਜਵਾ। ਨੌਜਵਾਨ ਹਰ ਵੇਲੇ ਕਿਤੇ ਨਾ ਕਿਤੇ ਸਮਾਜ ਸੇਵੀ ਕੰਮ ਕਰਦੇ ਰਹਿੰਦੇ ਨੇ। ਹਰ ਪਿੰਡਾਂ ਦੇ ਨੌਜਵਾਨ ਅੱਗੇ ਹੋ ਕੇ ਜਦੋਂ ਲੱਗਦੇ ਨੇ ਤਾਂ ਜਿਹੜੇ ਹਿੰਦੁਸਤਾਨ ਦੇ ਵਿੱਚ, ਪੰਜਾਬ ਦੇ ਵਿੱਚ, ਇੰਡੀਆ ਦੇ ਵਿੱਚ ਆਪਣੇ ਬਹੁਤ ਸਾਰੇ ਨੌਜਵਾਨ ਜਿਹੜੇ ਚੰਗੇ ਪਾਸੇ ਵੀ ਨੇ ਤੇ ਨਸ਼ਿਆਂ ਦੇ ਵਿੱਚ ਵੀ ਨੇ। ਪਰ ਪੰਜਾਬ ਦੇ ਵਿੱਚ ਗੱਲ ਕਹੀ ਜਾਂਦੀ ਹੈ ਵੀ ਮੁੰਡੇ ਨੌਜਵਾਨ ਨਸ਼ਿਆਂ 'ਚ ਫਸ ਗਏ, ਪਰ ਨਹੀਂ, ਬਹੁਤ ਸਾਰੇ ਨੌਜਵਾਨ ਨੇ ਜਿਹੜੇ ਚੰਗੇ ਉੱਦਮੀ ਕੰਮ ਕਰਦੇ ਨੇ। ਉਹਨਾਂ ਦੇ ਵਿੱਚੋਂ ਪਿੰਡ ਪ੍ਰੇਮ ਸਿੰਘ ਵਾਲੇ ਨੌਜਵਾਨ ਨੇ ਜਗਤਾਰ ਸਿੰਘ ਬਾਈ, ਹੋਰ ਵੀ ਗੱਲਬਾਤ ਕਰਾਂਗੇ, ਜਿਨ੍ਹਾਂ ਨੇ ਉਪਰਾਲਾ ਕਰਕੇ ਪਿੰਡ ਪ੍ਰੇਮ ਸਿੰਘ ਵਾਲੇ ਦੇ ਵਿੱਚ ਟੂਰਨਾਮੈਂਟ ਰੱਖਿਆ ਤੇ ਕ੍ਰਿਕਟ ਦਾ ਟੂਰਨਾਮੈਂਟ ਹੈ। ਪ੍ਰੇਮ ਸਿੰਘ ਵਾਲਾ ਪਿੰਡ ਪਾਤੜਾਂ ਤੋਂ ਸਮਾਣੇ ਵੱਲ ਨੂੰ ਜਾਈਏ ਜਾਂ ਸਮਾਣੇ ਤੋਂ ਪਾਤੜਾਂ ਵੱਲ ਨੂੰ ਜਾਈਏ, ਮਵੀ ਪਿੰਡ ਆਉਂਦਾ, ਮਵੀ ਦੇ ਨੇੜੇ ਹੀ ਮੋੜ ਆਉਂਦਾ, ਮੋੜ ਦੇ ਨਾਲ ਹੀ ਪਿੰਡ ਹੈ ਪ੍ਰੇਮ ਸਿੰਘ ਵਾਲਾ ਤੇ ਇੱਕ ਵੱਡਾ ਪਿੰਡ ਕਕਰਾਲਾ ਇਹਦੇ ਨੇੜੇ। ਤੇ ਕਕਰਾਲੇ ਸਾਈਡ ਤੋਂ ਵੀ ਆ ਸਕਦੇ ਹੋ ਤੁਸੀਂ, ਦਿਖਾ ਸਕਦੇ ਹੋ। ਆਹ ਜਿਹੜੀ ਇੱਧਰ ਜਿਹੜੀ ਇੱਧਰੋਂ ਸੜਕ ਆ ਰਹੀ ਹੈ, ਆਪਣਾ ਕਕਰਾਲੇ ਸਾਈਡ ਤੋਂ ਆ ਰਹੀ ਹੈ, ਇਹ ਜਿਹੜੀ ਸੜਕ ਹੈ ਇੱਧਰ ਪ੍ਰੇਮ ਸਿੰਘ ਵਾਲਾ ਪਿੰਡ ਆ। ਥੋੜ੍ਹਾ ਹਨੇਰਾ ਹੋ ਗਿਆ ਤੇ ਪ੍ਰੇਮ ਸਿੰਘ ਵਾਲੇ ਤੋਂ ਚੜ੍ਹਦੇ ਵੱਲ ਨੂੰ ਜਾਈਏ ਤਾਂ ਉਹ ਸਾਹਮਣੇ ਜਿਹੜੀਆਂ ਲਾਈਟਾਂ ਤੁਸੀਂ ਨਜ਼ਰ ਆ ਰਹੀਆਂ ਨੇ, ਉਹ ਵੱਡੀ ਰੋਡ ਆ। ਜਿਹੜੀ ਟੀਮਾਂ ਇੱਥੇ ਪਹੁੰਚਣਗੀਆਂ ਉਹਨਾਂ ਨੂੰ ਰਸਤੇ 'ਚ ਕੋਈ ਦਿੱਕਤ ਨਾ ਆਵੇ ਤਾਂ ਤੁਹਾਨੂੰ ਦੱਸ ਰਹੇ ਹਾਂ। ਹਾਂ ਜਗਤਾਰ ਵੀਰੇ, ਤੁਸੀਂ ਇਹ ਦੱਸ ਦਿਓ ਵੀ ਜਿਹੜਾ ਤੁਹਾਡਾ ਇਹ ਟੂਰਨਾਮੈਂਟ ਹੈ, ਪਹਿਲਾਂ ਤਾਂ ਤਰੀਕ ਦੱਸ ਦਿਓ, ਕਿਹੜੀ ਡੇਟ ਦਾ ਆਪਣਾ ਟੂਰਨਾਮੈਂਟ?
ਵੀਰੇ, ਪਹਿਲਾਂ ਤੁਹਾਡਾ ਇੱਥੇ ਪਹੁੰਚਣ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਸਾਡੇ ਸਾਰੇ ਜਵਾਨਾਂ ਵੱਲੋਂ ਅਤੇ ਸਾਡੇ ਸਮੂਹ ਨਗਰ ਵੱਲੋਂ। ਜਿਹੜਾ ਆਪਣਾ ਵੀਰੇ ਟੂਰਨਾਮੈਂਟ ਆ ਇਹ 8-9 ਜੂਨ, ਦਿਨ ਸ਼ਨੀਵਾਰ ਅਤੇ ਐਤਵਾਰ ਦਾ ਵੀਰੇ।
ਐਤਵਾਰ ਦਾ।
ਹਾਂਜੀ।
ਤੇ ਇੱਕ ਹੁਣ ਆਪਣੀ ਜਿਹੜੇ ਗਰਾਊਂਡ ਤਿਆਰ ਆ ਪੂਰਾ?
ਹਾਂਜੀ ਵੀਰੇ, ਪ੍ਰੋਪਰ ਆਪਣਾ ਗਰਾਊਂਡ ਤਿਆਰ ਆ, ਤੁਸੀਂ ਦਿਖਾ ਸਕਦੇ ਹੋ, ਟੈਂਟ ਵਗੈਰਾ ਹੋਰ ਸਾਰਾ ਹੋ ਗਿਆ।
ਮਾੜਾ ਜਿਹਾ ਦਿਖਾ ਦਿਓ ਵੀ ਟੈਂਟ ਵਗੈਰਾ, ਜਿਹੜਾ ਸਟੇਜ ਆ ਉਹ ਵੀ ਲੱਗ ਚੁੱਕੀ ਹੈ, ਗਰਾਊਂਡ ਵੀ ਤਿਆਰ ਹੈ। ਅਸੀਂ ਪਿੱਚ ਦੇ ਉੱਤੇ ਖੜੇ ਹਾਂ ਤੇ ਇਸ ਵਕਤ ਤੇ ਨੌਜਵਾਨ ਜਿਹੜੀ ਕੱਲ੍ਹ ਦੀ ਉਹ ਤਿਆਰੀ ਕਰ ਰਹੇ ਨੇ। ਅੱਜ 7 ਤਰੀਕ ਆ। ਪਿੱਚ ਥੱਲੇ ਮੰਨ ਲਓ ਇੱਥੇ ਹੇਠਾਂ ਜਿਹੜੀ ਤਿਆਰ ਆ ਉਹ ਪੱਕੀ ਕੀਤੀ ਹੋਈ ਹੈ, ਪਿੱਚ ਤਿਆਰ ਆ। ਅੱਛਾ, ਤੁਸੀਂ ਇਨਫੋਰਮੇਸ਼ਨ ਕੀ ਟੀਮਾਂ ਨੂੰ ਕਹਿਣਾ ਚਾਹੋਗੇ, ਕੀ ਸੁਨੇਹਾ ਤੁਹਾਡਾ, ਤੇ ਉਹ ਤੁਸੀਂ ਟਾਈਮ ਵਗੈਰਾ ਜੋ ਵੀ ਉਹ ਦੱਸ ਦਿਓ।
ਬਈ ਅਸੀਂ ਟੀਮਾਂ ਨੂੰ ਕਹਿਣਾ ਚਾਹੁੰਦੇ ਹਾਂ ਵੀ ਸਾਡਾ ਸਹਿਯੋਗ ਦੇਣ ਅਤੇ ਟਾਈਮ 'ਤੇ ਪਹੁੰਚਣ ਅਤੇ ਟਾਈਮ 'ਤੇ ਮੈਚ ਖਤਮ ਹੋਣ, ਜ਼ਿਆਦਾ ਹਨੇਰਾ ਨਾ ਕਰਨ ਅਤੇ ਟੀਮਾਂ ਦਾ ਅਸੀਂ ਬਹੁਤ ਖਿਆਲ ਰੱਖਿਆ ਹੋਇਆ, ਲੰਗਰ ਪਾਣੀ ਤੋਂ ਲੈ ਕੇ ਅਤੇ ਉਹਨਾਂ ਨੂੰ ਛਾਂ ਛੂੰ 'ਚ ਬਿਠਾਉਣ ਦਾ, ਜਿਵੇਂ ਗਰਮੀਆਂ ਤੁਹਾਨੂੰ ਪਤਾ ਹੈ ਨਾ, ਪੂਰਾ ਪ੍ਰਬੰਧ ਕਰ ਰੱਖਿਆ ਅਸੀਂ ਨੇ ਟੀਮਾਂ ਦਾ ਪੂਰਾ। ਅਸੀਂ ਜੀ ਆਇਆਂ ਕਰਦੇ ਹਾਂ, welcome ਕਰਦੇ ਹਾਂ ਪਿੰਡ ਵੱਲੋਂ ਵੀਰੇ।
ਅੱਛਾ ਜਗਤਾਰ ਵੀਰੇ, ਟੂਰਨਾਮੈਂਟ ਦੇ ਨਾਲ ਨਾਲ ਕੋਈ ਹੋਰ ਫੰਕਸ਼ਨ ਵੀ ਰੱਖਿਆ ਤੁਸੀਂ? ਤੁਸੀਂ ਦੱਸ ਰਹੇ ਸੀ ਵੀ ਮਸ਼ੀਨਾਂ ਵਗੈਰਾ ਦੇਣੀਆਂ ਨੇ, ਕੌਣ ਮਸ਼ੀਨਾਂ ਦੇ ਰਿਹਾ ਤੇ ਮੰਨ ਲਓ ਸਹਿਯੋਗ ਕਿਹੜੇ ਕਿਹੜੇ ਬੰਦਿਆਂ ਵੱਲੋਂ ਹੈ?
ਹਾਂਜੀ ਵੀਰੇ, ਇਹ ਉਪਰਾਲਾ ਵੀ ਹੈਗਾ ਆਪਣਾ ਨਾਲ, ਜਿੰਨੀ ਆਪਣੇ ਪਿੰਡ ਦੀਆਂ ਲੋੜਵੰਦ ਭੈਣਾਂ ਨੇ ਉਹਨਾਂ ਨੂੰ ਸਿਲਾਈ ਮਸ਼ੀਨਾਂ ਦਿੱਤੀਆਂ ਜਾਣਗੀਆਂ ਵੀਰੇ। ਆਪਣਾ ਭਰਾ ਵੀਰੇ ਹੈਪੀ ਅਮਰੀਕਾ ਆਪਣੇ ਪਿੰਡੋਂ, ਨਿਸ਼ਾਨ ਭਾਈ ਦਾ ਛੋਟਾ ਭਾਈ ਆ, ਅਤੇ ਆਪਣਾ ਬਾਈ ਕੁਲਜਿੰਦਰ ਕਿੰਦੀ ਆ ਜੀ, ਅਤੇ ਲਵਲੀ ਕੈਨੇਡਾ, ਆਮਨਾ ਕੈਨੇਡਾ, ਅਤੇ ਬਾਕੀ ਆਪਣੇ ਜਿੰਨੇ ਵੀ ਸਹਿਯੋਗੀ ਸੱਜਣ ਨੇ, ਜਿੰਨਾ ਵੀ ਹੋ ਰਿਹਾ ਵੀਰੇ, ਅਸੀਂ ਉਹਨਾਂ ਦੇ ਸਹਿਯੋਗ ਨਾਲ ਇਹ ਸਾਰਾ ਕੰਮ ਕਰ ਰਹੇ ਹਾਂ ਵੀਰੇ।
ਆਏ ਨਿਸ਼ਾਨ ਵੀਰੇ, ਨੇੜੇ ਆ ਵੀਰੇ। ਹਾਂ ਹਾਂ, ਹਾਂਜੀ ਹਾਂਜੀ। ਹਾਂ
ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਵੀਰੇ, ਜੋ ਸਾਨੂੰ ਇੰਨਾ ਹੌਸਲਾ ਦੇ ਰਹੇ ਨੇ ਵੀਰੇ।
ਠੀਕ ਹੈ। ਤੇ ਟੀਮਾਂ ਨੂੰ ਕੋਈ ਇਹ ਤੁਹਾਡਾ ਮੈਚ ਦਾ ਇੱਕੋ ਹੀ ਸਿਸਟਮ ਹੁੰਦਾ ਜਾਂ ਇਹਦੇ ਵਿੱਚ ਕੋਈ ਰਨਾਂ ਦਾ ਜਾਂ ਸਿਸਟਮ ਜਾਂ ਕੋਈ ਵੱਧ ਘੱਟ ਜਾਂ ਕੀ ਸਿਸਟਮ ਹੁੰਦਾ, ਉਹ ਵੀ ਦੱਸ ਦਿਓ ਜੇ ਕੋਈ ਟੀਮਾਂ ਨੂੰ ਕੋਈ।
ਹਾਂਜੀ ਹਾਂਜੀ ਵੀਰੇ, ਇਹ ਵੀਰੇ ਆਪਣਾ ਬਾਈ ਮੰਗੂ ਆ, ਇਹ ਸਾਰੀ ਗੱਲਬਾਤ ਕਰਨਗੇ ਇਹਦੇ ਬਾਰੇ, ਇਹਨਾਂ ਨੂੰ ਨੌਲੇਜ ਹੈ ਵੀਰੇ।
ਆ ਜਾ ਵੀਰੇ ਮੰਗੂ ਵੀਰੇ। ਹਾਂ ਮੰਗੂ ਵੀਰੇ ਦੱਸ ਦੋ।
ਸਤਿ ਸ਼੍ਰੀ ਅਕਾਲ ਵੀਰ ਜੀ। ਇਹ ਟੀਮਾਂ ਵੀਰੇ 8 ਵਜੇ ਸਹੀ ਗਰਾਊਂਡ ਵਿੱਚ ਪਹੁੰਚ ਜਾਣ।
ਠੀਕ ਹੈ
ਆਪਾਂ ਨੇ 8 ਵਜੇ ਮੈਚ ਸਟਾਰਟ ਕਰਾਂਗੇ। ਜਿਹੜੀ 8 ਵਜੇ ਤੋਂ ਬਾਅਦ ਲੇਟ ਆਪਾਂ ਨੇ ਉਹਨੂੰ ਪਲਾਂਟੀ ਲਾ ਦੇਣੀ ਆ। ਘੱਟੋ ਘੱਟ ਆਪਾਂ ਨੇ 6 ਓਵਰ ਦੇਵਾਂਗੇ ਵੀਰੇ। ਐਡੀ ਦੂਰੋਂ ਟੀਮਾਂ ਆਊਗੀਆਂ ਸਾਰਾ, ਬਾਕੀ ਟੀਮਾਂ ਜਿਹੜੀ ਸੰਦੇਹ ਆਊਗੀ ਉਹਦੇ ਲਈ ਸਾਰਾ ਲੰਗਰ ਦਾ ਪ੍ਰਬੰਧ ਆ, ਪਾਣੀ ਦਾ, ਸਾਰੀਆਂ ਟੀਮਾਂ ਸਾਡਾ ਪੂਰਾ ਸਾਥ ਦੇਣਾ। ਆਪਾਂ ਨੇ ਟੂਰਨਾਮੈਂਟ ਐਨ ਵਧੀਆ ਕਰਾਉਣਾ ਵੀਰੇ।
ਵੀ 8 ਵਜੇ ਤੱਕ ਟੀਮਾਂ ਪਹੁੰਚ ਜਾਣ, ਟਾਈ 8 ਵਜੇ ਪਾਉਂਗੇ?
ਹਾਂ, ਤਾਂ ਟਾਈਆਂ ਲਾਈਵ ਪਾਤੀਆਂ ਨੇ ਟੀਮਾਂ ਨੂੰ, ਸਾਰਿਆਂ ਨੂੰ ਫੋਨ ਵੀ ਕਰੇ ਨੇ ਵੀਰੇ ਸਾਨੂੰ ਸਪੈਸ਼ਲ। ਤੁਸੀਂ 8 ਵਜੇ ਤੋਂ ਲੇਟ, 8 ਵਜੇ ਤੋਂ ਲੇਟ ਨਾ ਹੋਏ ਬਾਈ, ਤੁਹਾਡੇ ਮੂਹਰੇ ਰਿਕੁਐਸਟ ਹੈ, ਸਾਡੀ ਬੇਨਤੀ ਹੈ ਇੱਕ।
ਮਾੜਾ ਅੱਗੇ ਹੋ ਜਾਓ। ਵੀ 8 ਵਜੇ ਤੱਕ ਪਹੁੰਚ ਜਾਣ। ਤੇ ਇਹ ਉਹ ਤੁਸੀਂ ਪੋਸਟਰ 'ਤੇ ਵੀ ਲਿਖਿਆ ਹੋਣਾ, ਮੰਨ ਲਓ ਇਹ ਥੋੜ੍ਹਾ ਜਿਹਾ ਟੂਰਨਾਮੈਂਟ ਆ, ਮੰਨ ਲਓ ਇਹਦਾ ਵੀ ਕੋਈ ਸਿਸਟਮ ਹੁੰਦਾ ਰਨਾਂ ਵਗੈਰਾ ਦਾ, ਕਿੰਨੇ ਦਾ ਰੱਖਿਆ ਜਾਂ ਕੋਈ ਟੀਮਾਂ ਦਾ ਜਾਂ ਬਾਹਰਲਾ ਬੰਦਾ ਖੇਡੇ ਨਾ ਖੇਡੇ, ਕੋਈ ਇੱਦਾਂ ਦਾ ਉਹ ਵੀ ਦੱਸ ਦਿਓ ਕੋਈ ਗੱਲ।
ਹਾਂ ਹਾਂ, ਉਹ ਟੀਮਾਂ ਨੂੰ ਸਾਰਿਆਂ ਨੂੰ ਪਤਾ ਵੀਰੇ, ਸ਼ਰਤਾਂ ਉਹਨਾਂ ਨੂੰ ਸਾਰਿਆਂ ਨੂੰ ਪਤਾ ਕਿ ਟੀਮਾਂ ਨੂੰ ਉਹਨਾਂ ਨੇ ਜਦੋਂ ਐਂਟਰੀ ਕਰਾਈ ਆ ਸਾਰੀਆਂ ਸ਼ਰਤਾਂ ਉਹਨਾਂ ਨੂੰ ਪਤਾ ਹੁੰਦਾ ਬਾਈ। ਓਵਰ ਆਪਾਂ ਘੱਟੋ ਘੱਟ 6 ਜਾਂ 5 ਓਵਰ ਦੇਣੇ ਹੀ ਦੇਣੇ ਨੇ, ਇੱਕ ਪਲੇਅਰ ਬਾਹਰੋਂ ਆ ਵੀਰੇ।
ਇੱਕ ਪਲੇਅਰ ਬਾਹਰੋਂ।
ਹਾਂ,
ਠੀਕ ਹੈ ਵੀਰੇ। ਜਗਤਾਰ ਵੀਰੇ, ਕੋਈ ਹੋਰ ਕੋਈ ਮੈਸੇਜ ਕੋਈ ਦੇਣਾ ਹੋਵੇ ਤਾਂ?
ਹਾਂਜੀ ਵੀਰੇ, ਇੱਕ ਨਾ ਆਪਣੇ 24 ਟੀਮਾਂ ਐਂਟਰ ਕਰੀਆਂ ਹੋਈਆਂ ਨੇ ਅਤੇ ਆਪਣੇ ਬੈਸਟ ਪਲੇਅਰ ਨੇ ਉਹਨਾਂ ਨੂੰ ਕੂਲਰ ਰੱਖੇ ਹੋਏ ਨੇ ਵੀਰੇ, ਜਿਹੜਾ ਕੋਈ ਫਸਟ ਸੈਕਿੰਡ ਆਊਗਾ ਵੀਰੇ।
ਮੈਨ ਆਫ
ਅੱਛਾ,
ਹਾਂਜੀ ਹਾਂਜੀ ਹਾਂਜੀ, man of the
ਦਾ ਸੀਰੀਜ਼ ਆ,
man of the series ਆ।
series cooler ਰੱਖੇ ਹੋਏ ਨੇ ਵੀਰੇ ਆਪਾਂ ਨੇ ਉਹਨਾਂ ਨੂੰ।
ਪਿੰਡ ਵਾਲੇ ਨੂੰ ਵੀ ਆ, ਬਾਹਰ ਵਾਲੇ ਨੂੰ ਵੀ ਆ।
ਠੀਕ ਹੈ।
ਹਾਂਜੀ ਹਾਂਜੀ
ਤੇ ਇੱਥੇ ਵੀਰੇ ਇਹ ਵੀ ਦੱਸ ਦਈਏ ਵੀ ਇਹ ਟੂਰਨਾਮੈਂਟ ਨੌਜਵਾਨਾਂ ਵੱਲੋਂ ਆਪਣਾ ਕਰਵਾਇਆ ਗਿਆ, ਕੋਈ ਇਹ ਨਹੀਂ ਹੈਗਾ ਵੀ ਕਿਸੇ ਕੋਈ ਰਾਜਨੀਤਿਕ ਪਾਰਟੀ ਵੱਲੋਂ ਜਾਂ ਹੋਰ, ਸਾਰਿਆਂ ਲਈ ਖੁੱਲ੍ਹਾ ਸੱਦਾ, ਸਾਰੇ ਇਲਾਕੇ ਲਈ ਵੀ ਆ, ਸਾਰੇ ਜਿਹੜੀ ਸ਼ਖਸੀਅਤਾਂ ਮੇਨ ਨੇ ਉਹਨਾਂ ਲਈ ਹੈ।
ਹਾਂ ਹਾਂਜੀ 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 ਹਾਂਜੀ
ਕੋਈ ਇਹ ਨਹੀਂ ਵੀ ਅਕਾਲੀ ਕਾਂਗਰਸੀ, ਕੋਈ ਉਹਨਾਂ ਦਾ ਕੋਈ ਚੱਕਰ ਨਹੀਂ ਹੈਗਾ,
ਹਾਂਜੀ ਹਾਂਜੀ। ਨਾ ਨਾ ਵੀਰੇ, ਕਿਸੇ ਦਾ ਨਹੀਂ ਹੈਗਾ, ਇਹ ਸਾਰਿਆਂ ਦਾ ਲਾ ਲਓ ਸਾਡਾ ਨੌਜਵਾਨਾਂ ਦਾ ਉਪਰਾਲਾ ਅਤੇ ਸਾਨੂੰ ਪੂਰੇ ਪਿੰਡ ਦਾ ਸਹਿਯੋਗ ਆ, ਨਾ ਕਿਸੇ ਰਾਜਨੀਤੀ ਦਾ, ਨਾ ਕੋਈ ਪਿੰਡ ਦੀ ਕੋਈ ਰਾਜਨੀਤੀ ਇਹਦੇ ਵਿੱਚ ਵੀਰੇ। ਇਹ ਬਸ ਨੌਜਵਾਨਾਂ ਦੀ ਉਪਰਾਲਾ ਅਤੇ ਸਾਨੂੰ ਬਾਹਰਲੇ ਭਾਈਆਂ ਦਾ ਹੌਸਲਾ ਵੀਰੇ।
ਸਭ ਨੂੰ ਸੱਦਾ ਹੈ, ਖੁੱਲ੍ਹਾ ਸੱਦਾ ਹੈ।
ਖੁੱਲ੍ਹਾ ਸੱਦਾ ਵੀਰੇ ਆਪਣੇ ਇਲਾਕੇ ਨੂੰ ਜਿਨ੍ਹਾਂ ਨੇ ਸਾਡਾ ਸਹਿਯੋਗ ਦਿੱਤਾ ਅਤੇ ਪਿੰਡ ਨੂੰ ਜੀ, ਅਤੇ ਅਸੀਂ ਫਿਰ ਵੀ ਉਹਨਾਂ ਦਾ ਦੁਬਾਰਾ ਤੋਂ ਧੰਨਵਾਦ ਕਰਦੇ ਜਿਨ੍ਹਾਂ ਨੇ ਸਾਨੂੰ ਇੰਨਾ ਹੌਸਲਾ ਦੇ ਕੇ ਅਤੇ ਅੱਜ ਦਾ ਆਹ ਦਿਨ ਵੀਰੇ ਜਿਹੜਾ ਟੂਰਨਾਮੈਂਟ ਕਰਨ ਦਾ ਸਾਨੂੰ ਦਿਨ ਅੱਜ ਵਧੀਆ ਉਹਨਾਂ ਨੇ ਉਪਰਾਲੇ ਦਿੱਤਾ ਸਾਨੂੰ ਵੀਰੇ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਵੀਰੇ।
ਠੀਕ ਹੈ ਜੀ। ਇਹ ਵੈਸੇ ਤਾਂ ਟੂਰਨਾਮੈਂਟ ਸਫਲ ਹੋਊਗਾ, ਦੁਬਾਰਾ ਵੀ ਉਦੋਂ ਵੀ ਵਧਾਈ ਦੇਵਾਂਗੇ, ਹੁਣ ਵੀ ਵਧਾਈ ਦੇ ਪਾਤਰ ਨੇ, ਕਿਉਂਕਿ ਇਵੇਂ ਦੇ ਉਪਰਾਲੇ ਕਰਨੇ ਨੌਜਵਾਨਾਂ ਵੱਲੋਂ ਬਹੁਤ ਵੱਡੀ ਗੱਲ ਹੁੰਦੀ ਹੈ। ਕਿਉਂਕਿ ਜਿਹੜੇ ਜਿਵੇਂ ਇਲਜ਼ਾਮ ਲੱਗਦਾ ਵੀ ਨੌਜਵਾਨ ਨਸ਼ਿਆਂ 'ਚ ਜਾ ਰਹੇ ਨੇ, ਪਰ ਫਿਰ ਵੀ ਬਹੁਤ ਸਾਰੇ ਨੌਜਵਾਨ ਨੇ, ਉਹ ਕੁਝ ਨੌਜਵਾਨ ਨੇ ਜਿਹੜੇ ਉਸ ਪਾਸੇ ਨੂੰ ਤੁਰੇ ਨੇ, ਮੁੜੇ ਆਉਣਗੇ। ਪਰ ਐਵੇਂ ਦੇ ਨੌਜਵਾਨ ਜਿਹੜੇ ਅੱਗੇ ਲੱਗ ਕੇ ਇੱਦਾਂ ਦੇ ਕੰਮ ਕਰਦੇ ਨੇ, ਤਾਂ ਉਹਦੇ ਨਾਲ ਜਿਹੜੇ ਛੋਟੇ ਬੱਚੇ ਆ ਖੜ੍ਹੇ ਨੇ ਨਾਲ, ਇਹਨਾਂ ਨੂੰ ਉਤਸ਼ਾਹ ਮਿਲਦਾ ਇਹੋ ਜਿਹੇ ਬੱਚਿਆਂ ਨੂੰ ਵੀ ਅਸੀਂ ਵੀ ਅੱਗੇ ਤੋਂ ਐਵੇਂ ਦੇ ਕੰਮਾਂ ਦੇ ਵਿੱਚ ਅੱਗੇ ਆਈਏ। ਅਤੇ ਸਾਡੇ ਵੱਲੋਂ ਵੀ ਬੇਨਤੀ ਹੈ ਟੀਮਾਂ ਨੂੰ ਅਤੇ ਦਰਸ਼ਕਾਂ ਨੂੰ, ਸਭ ਤੋਂ ਵੱਧ ਸਾਡੇ ਇਲਾਕੇ ਦੇ ਵਿੱਚ ਕਕਰਾਲੇ ਟੂਰਨਾਮੈਂਟ ਵਗੈਰਾ ਹੁੰਦੇ ਰਹੇ ਨੇ, ਪਰ ਇੱਥੇ ਤੀਜਾ ਟੂਰਨਾਮੈਂਟ ਹੈ, ਵਧੀਆ ਉਪਰਾਲਾ ਕੀਤਾ ਇਹਨਾਂ ਨੇ।
ਹਾਂਜੀ ਹਾਂਜੀ।
ਹਾਂਜੀ।
ਮੈਂ ਵੀਰੇ ਇੱਕ ਗੱਲ ਹੋਰ ਦੱਸਣਾ ਚਾਹੁੰਦਾ, ਜਿਹੜਾ ਇਹ ਮੈਨੂੰ ਜਾਗ ਲੱਗਿਆ ਜੀ ਸਾਡੇ ਪਿੰਡ ਨੂੰ, ਇਹ ਤੁਹਾਡੇ ਪਿੰਡ ਕਰਕੇ ਹੀ ਲੱਗਿਆ। ਇਹ ਵੀਰੇ ਤੁਹਾਡੇ ਸਕੂਲ ਵਾਲਾ ਗਰਾਊਂਡ ਹੁੰਦਾ ਸੀਗਾ, ਅਸੀਂ ਖੇਡਣ ਜਾਂਦੇ ਸੀਗੇ ਛੋਟੇ ਛੋਟੇ ਹੁੰਦੇ ਸੀ, 2006-05 ਦੀਆਂ ਗੱਲਾਂ ਨੇ ਵੀਰੇ।
ਉਦੋਂ ਬਾਅਦ ਮੈਂ ਬਸ ਇਹੀ ਝਟਕ ਲੱਗੀ ਵੀਰੇ, ਨਾ ਤਾਂ ਅੱਜ ਤੱਕ ਕੋਈ ਨਸ਼ਾ ਕਰਿਆ ਵੀਰੇ।
ਬਹੁਤ ਵਧੀਆ ਗੱਲ ਹੈ।
ਤੇ ਵਧੀਆ ਬਸ ਇਹ ਤੁਹਾਨੂੰ ਦੇਖ ਦੇਖ ਕੇ ਲਾ ਲਓ, ਬੱਬੂ ਬਾਈ ਹੋ ਗਿਆ, ਮੌੜ ਬਾਈ ਹੋਰੀ ਹੋ ਗਿਆ, ਸਾਰੇ ਜਿੰਨੇ ਬਾਈ ਆਪਣੇ ਤੁਹਾਡੇ ਪਲੇਅਰ ਖੇਡਦੇ ਨੇ, ਉਹਨਾਂ ਨੂੰ ਦੇਖ ਕੇ ਜਾਗ ਲੱਗਿਆ ਵੀਰੇ।
ਜਿੰਨੇ ਹਾਂ ਮੇਜਰ ਹੋਰੀ ਸਾਰੇ, ਹਾਂ ਹਾਂ।
ਤਾਂ ਕਰਕੇ ਅੱਜ ਅਸੀਂ ਵੀ ਚਲੋ ਤੁਹਾਨੂੰ ਦੇਖ ਦੇਖ ਕੇ ਅੱਜ ਛੋਟਾ ਜਿਹਾ ਨਹੀਂ ਉਪਰਾਲਾ ਕਰਿਆ ਆਪਦੇ ਪਿੰਡ 'ਚ, ਤਾਂ ਕਰਕੇ ਆ ਅਸੀਂ ਬਹੁਤ ਵਧੀਆ ਉਪਰਾਲਾ ਤੁਹਾਡੇ ਹੌਸਲੇ ਨਾਲ ਕਰ ਰਹੇ ਹਾਂ ਵੀਰੇ।
ਨਾ ਨਾ, ਬਹੁਤ, ਨਾ ਨਾ, ਬਹੁਤ ਵਧੀਆ, ਬਹੁਤ ਵਧੀਆ।
ਬਾਕੀ ਪਰਮਾਤਮਾ ਮਿਹਰ ਰੱਖੇ ਵੀ ਅੱਗੇ ਤੋਂ ਅਸੀਂ ਹੋਰ ਵੀ ਹੌਸਲਾ ਦੇਵੇ ਤਾਂ ਹੋਰ ਵੀ ਵਧੀਆ ਉਪਰਾਲਾ ਕਰਕੇ ਅੱਗੇ ਤੋਂ ਕਰਾਵਾਂਗੇ ਵੀਰੇ।
ਨਾ ਨਾ, ਵਧੀਆ ਕਰਾਂਗੇ।
ਤੇ ਕੁਛ ਆ ਚਾਚਾ ਜੀ ਬੋਲਣਗੇ ਇਹ ਤੁਹਾਡੇ ਸਾਹਮਣੇ ਦੋ ਸ਼ਬਦ।
ਠੀਕ ਹੈ ਜੀ। ਹਾਂਜੀ ਬਾਈ ਜੀ, ਨਾਮ ਬੋਲ ਦਿਓ ਜੀ। ਆਜੋ ਆਜੋ, ਇੱਕ ਨੇੜੇ ਆਜੋ। ਹਾਂਜੀ, ਨਾਮ ਬੋਲ ਦਿਓ।
ਹਾਂ ਜੀ, ਮੇਰਾ ਨਾਂ ਕਾਲਾ ਸਿੰਘ ਹੈ, ਪਿੰਡ 'ਚ ਮੇਰਾ ਨਾਮ ਬਾਲ ਬਹਾਦਰ ਸਿੰਘ ਵੀ ਕਹਿੰਦੇ ਨੇ। ਪਹਿਲਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਮੇਰੇ ਵੱਲੋਂ। ਪਹਿਲੀ ਜਿਹੜੀਆਂ ਸਾਨੇ ਬਾਈ ਟਾਈਆਂ ਪਾਈਆਂ ਹੋਈਆਂ ਨੇ, ਮਤਲਬ ਉਹ ਸਾਨੇ ਲਾਈਵ ਪਾਈਆਂ ਤੀਆਂ, ਜਿਹੜੀਆਂ ਟੀਮਾਂ ਅਨਾਉਂਸ ਕਰੀਆਂ ਨੇ, ਜਿਵੇਂ ਜਿਹਦੀ ਪਹਿਲਾਂ ਟੀਮ ਨੇ ਖੇਡਣਾ ਹੈ, ਉਹਨਾਂ ਨੂੰ ਸਮਾਂ ਜਿਹੜਾ ਉਹ ਮੈਂ ਆਪਣੇ ਬਾਈ ਨੇ ਦੱਸੀ ਹੈ ਵੀ ਉਹਨੇ 8 ਵਜੇ ਉਰੇ ਆਪਣੇ ਐਂਟਰ ਕਰਾ ਦੇਣਾ ਵੀਰਾਂ ਨੇ, ਅਤੇ ਉਹ ਲੇਟ ਨਾ ਹੋਣ। ਪਹਿਲੀ ਗੱਲ ਤਾਂ ਇਹ ਹੈ ਬਾਈ। ਦੂਆ ਨੰਬਰ ਆ ਬਾਈ, ਅਸੀਂ ਸਾਡੇ ਜਗਤਾਰ ਬਾਈ ਜੀ ਨੇ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਅਸੀਂ ਛੋਟੇ ਜਿਹੇ ਹੁੰਦਿਆਂ ਨੂੰ ਦੇਖਦੇ ਹਾਂ ਇਹਨਾਂ ਨੂੰ ਵੀ ਆਪਣੇ ਕਰਿਆਲੇ ਤੋਂ ਟੂਰਨਾਮੈਂਟ ਹੁੰਦੇ ਤੇ ਇਹ ਬਾਈ ਉਹਨਾਂ ਦੇ ਵਿੱਚ ਖੇਡਦਾ ਵੀ ਰਿਹਾ ਅਤੇ ਉਹਨਾਂ ਨਾਲ ਸਹਿਯੋਗ ਬਹੁਤ ਦਿੱਤਾ ਬਾਈ ਨੇ ਇਹਨੇ।
ਖੇਡਦਾ ਵੀ ਰਿਹਾ ਕਬੱਡੀ ਇਹ। ਹਾਂ ਹਾਂ, ਸਹਿਯੋਗ ਬਹੁਤ ਦਿੱਤਾ ਸਾਡੇ ਨਾਲ, ਬਹੁਤ ਜ਼ਿਆਦਾ ਵਧੀਆ। ਹਾਂ ਹਾਂ,
ਹਾਂ, ਅਤੇ ਉਹੀ ਲੈਣ ਦੇ ਵਿੱਚ ਅੱਜ ਇਹ ਬਾਈ ਨੇ ਆਪਦੇ ਮੋਢਿਆਂ 'ਤੇ ਜ਼ਿੰਮੇਵਾਰੀ ਲੈ ਕੇ, ਜਾਣੀ ਕਿ ਸਾਰੇ ਪਿੰਡ ਦਾ ਸਹਿਯੋਗ ਲੈ ਕੇ ਇਹ ਆਪਣਾ ਪ੍ਰੋਗਰਾਮ ਲਿਖਿਆ ਅਤੇ ਇਹ ਸਫਲ ਵੀ ਹੋਊਗਾ। ਅਤੇ ਅਸੀਂ ਬਾਕੀ ਸਾਰੇ ਸਹਿਯੋਗੀ ਜੋ ਵੀ ਪਿੰਡ ਦੇ ਇਹਦੇ ਨਾਲ ਆ ਬਾਈ ਦੇ, ਅਸੀਂ ਇਹਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ। ਮੇਰੇ ਦਰਸ਼ਕਾਂ ਨੂੰ ਫੇਰ ਦੁਬਾਰਾ ਬੇਨਤੀ ਹੈ, ਟੀਮਾਂ ਨੂੰ ਟਾਈਮ ਸਿਰ ਪਹੁੰਚਿਓ, ਇਹ ਬੇਨਤੀ ਹੈ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੁਸੀਂ ਦੇਖ ਰਹੇ ਸੀ Alfaaz, ਮੈਂ ਵਿਕਰਮ ਸਿੰਘ ਬਾਜਵਾ, ਪ੍ਰੇਮ ਸਿੰਘ ਵਾਲਾ। ਧੰਨਵਾਦ।